ਦੀ ਏ। ਬਾਣੀ ਦੁੱਧ ਦੇਵੇ, ਬਾਣੀ ਪੁੱਤ ਦੇਵੇ ਤੇ ਬਾਣੀ ਗੁਰੂ ਦੀ ਗੋਦ ਬਿਠਾਵਦੀ ਏ। ਬਾਣੀ ਬਖਸ਼ਦੀ ਆ ਛੱਤੀ ਪਦਾਰਥਾਂ ਨੂੰ ਤੇ ਬਾਣੀ ਮਨਾਂ ਦੀ ਮੈਲ ਲਾਂਵਦੀ ਏ। ਉਹ ਜਿਹੜਾ ਦਿਲਵਰ ਬਾਣੀ ਦਾ ਜਾਪ ਕਰਦਾ,
ਕਿਆ ਬਾਤ ਹੈ।
ਉਹਨੂੰ ਦੁਨੀਆ ਪਛਾਣਦੀ ਨਹੀਂ, ਉਹਨੂੰ ਨਹੀਂ ਪਛਾਣਦੀ।
ਉਹਦੇ ਦੁੱਖ ਤੇ ਪਾਪ ਗਮਾਵਦੀ ਏ।
ਚੜਾਉਂਦੀ
ਉਹਦੇ ਦੁੱਖ ਤੇ ਪਾਪ ਗਮਾਵਦੀ ਏ।
ਓ ਬਾਬਾ ਰਮਜ ਫਕੀਰਾ, ਤੇਰੀ ਸ਼ਹਿਦ ਗੁੜੇ ਤੋਂ ਮਿੱਠੀ।
ਆਹਾ।
ਬਾਬਾ ਰਮਜ ਫਕੀਰਾ, ਤੇਰੀ ਸ਼ਹਿਦ ਗੁੜੇ ਤੋਂ ਮਿੱਠੀ। ਆਈ ਜਵਾਨੀ ਹਰ ਕੋਈ ਵੇਂਦਾ ਤੇ ਜਾਂਦੀ ਕਿਸੇ ਨਾ ਡਿੱਠੀ। ਹੋ ਕੀ ਮੰਨਿਆ ਦੇ ਬੰਦਿਆ ਤੇਰੀ, ਤੂੰ ਆਖਰ ਹੋਣਾ ਮਿੱਟੀ। ਬਈ ਇਸ਼ਕ ਤਾਂ ਹਰਦਮ ਤਾਜ਼ਾ ਰਹਿੰਦਾ ਤੇ ਭਾਵੇਂ ਦਾੜ੍ਹੀ ਹੋ ਜਾਏ ਚਿੱਟੀ।
ਕਰਾਂ ਬੇਨਤੀ ਪੁਰਖ ਅਕਾਲ ਅੱਗੇ ਤੇ ਪਹਿਲਾਂ ਉਸ ਦੇ ਵੱਲ ਧਿਆਨ ਕੀਤਾ, ਕੁਦਰਤ ਉਸ ਦੀ ਕੋਈ ਨਾ ਜਾਣ ਸਕੇ।
ਧਿਆਨ ਕੀਤਾ। ਪੈਦਾ ਜਿਸ ਨੇ ਕੁੱਲ ਜਹਾਨ ਕੀਤਾ,
ਕੁੱਲ ਜਹਾਨ ਕੀਤਾ, ਹੋਵੇ ਲੱਖ ਜਮਾਨ ਨਾ ਗਿਣ ਸਕਾਂ, ਤੇ ਸਾਡੇ ਸਿਰ ਤੇ ਜੋ ਅਹਿਸਾਨ ਕੀਤਾ।
ਸਾਡੇ ਸਿਰ ਤੇ ਜੋ
ਮੇਰੀ ਬਣ ਜਾਏ ਸ਼ਾਨ ਕਰਤਾਰ ਸਿੰਘਾ, ਸ਼ਰਨੀ ਆ ਡਿੱਗਾ ਨਹੀਂ ਗੁਮਾਨ ਕੀਤਾ, ਤੇ ਸ਼ਰਨੀ ਆ ਡਿੱਗਾ ਨਹੀਂ ਗੁਮਾਨ ਕੀਤਾ।
ਗੁਮਾਨ ਕੀਤਾ, ਵਧੀਆ ਗੱਲ ਕੀਤਾ, ਵਧੀਆ ਗੱਲ ਹੈ ਲਾ, ਬਹੁਤ ਵਧੀਆ ਗੱਲ ਕੀਤਾ।
हम क्या बनाने आए थे, हम क्या बना चले। कहीं पे मंदिर बना चले ते कहीं पे मस्जिद बना चले। हमसे तो जात अच्छी है इन परिंदों की, ते कहीं मंदिर पे जा बैठे ते कहीं मस्जिद पे जा बैठे। ਸਿਰ ਤੇ ਟੋਪੀ ਨੀਅਤ ਖੋਟੀ, ਲੈਣਾ ਕੀ ਟੋਪੀ ਸਿਰ ਧਰ ਕੇ।
ਬੋਲੋ ਤੁਸੀਂ, ਮੇਰੇ ਦਿਮਾਗ 'ਚ ਨਹੀਂ ਆ ਰਿਹਾ ਯਾਰ।
ਉਛਲੇ ਕੀਤੇ ਪਰ ਰੱਬ ਨਾ ਮਿਲਿਆ, ਤੇ ਲੈਣਾ ਕੀ ਛਿਲਿਆਂ ਵਿੱਚ ਵੜ ਕੇ। ਤਸਬੀਹ ਫੇਰੀ ਪਰ ਮਨ ਨਹੀਂ ਫਿਰਿਆ, ਲੈਣਾ ਕੀ ਤਸਬੀਹ ਹੱਥ ਫੜ ਕੇ। ਬੁੱਲ੍ਹਿਆ ਜਾਗ ਬਿਨਾ ਦੁੱਧ ਨਹੀਂ ਜੰਮਦਾ, ਤੇ ਭਾਵੇਂ ਲਾਲ ਹੋਵੇ ਕੜ ਕੜ ਕੇ, ਤੇ ਭਾਵੇਂ ਲਾਲ ਹੋਵੇ ਕੜ ਕੜ ਕੇ।
ਨਾਮ ਨਾਲ ਬੇਸ਼ੱਕ ਹੁੰਦਾ ਨੱਕ ਉੱਚਾ, ਤੇ ਬਿਨਾ ਨਾਮ ਨਾ ਨਿਮਾਣੇ ਖੱਟ ਹੁੰਦੇ। ਉਹ ਪਾਰ ਲੰਘਣ ਲਈ ਸਾਗਰ ਸੰਸਾਰ ਵਿੱਚੋਂ ਤੇ ਸਾਧੂ ਸੰਤ ਮਹਾਤਮਾ ਤਤ ਹੁੰਦੇ। ਜਿੰਨਾ ਰੁੱਖਾਂ ਮਨੁੱਖਾਂ ਤੇ ਰੱਬ ਰੀਝੇ, ਨਹੀਂ ਉਹ ਕਦੇ ਤੂਫਾਨਾਂ ਤੋਂ ਪੱਟ ਹੁੰਦੇ।
ਕਿਆ ਬਾਤ।
ਉਹ ਸਫਰੀ ਸਾਧੂਆਂ ਦੀ ਕੀ ਉਹ ਗੱਲ ਪੁੱਛਦਾ, ਘੱਟੋ ਘੱਟ ਨੀ ਰੱਬ ਤੋਂ ਘੱਟ ਹੁੰਦੇ।
ਘੱਟ ਹੁੰਦੇ,
ਉਹ ਘੱਟੋ ਘੱਟ ਨੀ ਰੱਬ ਤੋਂ ਘੱਟ ਹੁੰਦੇ।
ਉਹ ਘੱਟ ਹੁੰਦੇ। ਦਿੱਲੇ ਮਾਰੀ।
ਕੁੜੀਆਂ ਬਾਗ ਨੀ ਚਰਖੇ ਚਲਾਏ ਅਸਾਂ, ਬਈ ਅਸਾਂ ਚਰਖੜੀਆਂ ਦੇ ਉੱਤੇ ਚੜੇ ਹੋਇਆਂ।
ਆਹਾ,
ਇਹ ਕੋਈ ਸੋਹਣੀ ਦਾ ਘੜਾ ਨੀ ਜਿਹੜਾ ਚਨਾਹ ਦੇ ਵਿੱਚ ਖਰਜੇ, ਅਸੀਂ ਉਬਲਦੀਆਂ ਦੇਗਾਂ ਦੇ ਵਿੱਚ ਕੜੇ ਹੋਇਆਂ। ਆਰੇ ਨਾਲ ਚਿਰਵਾ ਕੇ ਤਨ ਆਪਣਾ, ਆਰੇ ਨਾਲ ਚਿਰਵਾ ਕੇ ਤਨ ਆਪਣਾ, ਭਾਰਤ ਵਰਸ਼ ਦਿਆਂ ਕੇਸਾਂ ਦੇ ਵਿੱਚ ਅੜੇ ਹੋਇਆਂ। ਬਈ ਜਿੱਥੋਂ ਸਿਰ ਦੇ ਸਰਦਾਰੀਆਂ ਮਿਲਦੀਆਂ ਨੇ, ਅਸੀਂ ਉਹਨਾਂ ਸਕੂਲਾਂ ਵਿੱਚ ਪੜ੍ਹੇ ਹੋਇਆਂ।
ਗੁਰੂ ਨਾਨਕ ਦੇ ਨੈਣਾਂ ਦੇ ਨੂਰ ਸਿੱਖਾ, ਤੇ ਸਦਾ ਰਹੀ ਐ ਦੁਨੀਆ ਆਬਾਦ ਤੇਰੀ। ਉਹ ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਵੇਂ, ਤੇ ਫਿਰ ਵੀ ਰਹੇਗੀ ਰੂਹ ਐਜਾਦ ਤੇਰੀ। ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ, ਤੇ ਸੂਰਜ ਝੱਲ ਨਹੀਂ ਸਕਦਾ ਹੈ ਤਾਬ ਤੇਰੀ। ਜੋਰਾਵਰ ਤੇ ਫਤਿਹ ਦੇ ਸੀਸ ਉੱਤੇ ਤੇ ਰੱਖੀ ਦੁੱਲਿਆ ਗਈ ਬੁਨਿਆਦ ਤੇਰੀ, ਤੇ ਰੱਖੀ ਦੁੱਲਿਆ ਗਈ ਬੁਨਿਆਦ ਤੇਰੀ।
ਉਹ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਤੇ ਕੋਈ ਆਖਦਾ ਮੈਂ ਗਨੀਮ ਹੋਵਾਂ, ਤੇ ਕੋਈ ਰੱਬ ਤੋਂ ਮੰਗਦਾ ਦੌਲਤਾਂ ਨੂੰ, ਤੇ ਕੋਈ ਆਖਦਾ ਮੈਂ ਹਕੀਮ ਹੋਵਾਂ। ਕੋਈ ਰੱਬ ਤੋਂ ਮੰਗਦਾ ਬਾਦਸ਼ਾਹੀ, ਉਹ ਕੋਈ ਰੱਬ ਤੋਂ ਮੰਗਦਾ ਬਾਦਸ਼ਾਹੀ, ਤੇ ਕੋਈ ਆਖਦਾ ਮੈਂ ਗਨੀਮ ਹੋਵਾਂ। ਤੇ ਦੱਸੋ ਬਾਝ ਦਸ਼ਮੇਸ਼ ਦੇ ਕੌਣ ਆਖੇ, ਤੇ ਮੇਰਾ ਪੁੱਤ ਮਰ ਜੇ ਮੈਂ ਯਤੀਮ ਹੋਵਾਂ। ਉਹ ਦੱਸੋ ਬਾਝ ਦਸ਼ਮੇਸ਼ ਦੇ ਕੌਣ ਆਖੇ, ਜੀ ਮੇਰਾ ਪੁੱਤ ਮਰ ਜੇ ਮੈਂ ਯਤੀਮ ਹੋਵਾਂ।
ਉਹ ਪੰਜ ਪੀਰ ਤੇ ਪੰਜ ਪਿਆਰੇ, ਪੰਜ ਦਰਿਆ ਪੰਜਾਬੀ। ਬਈ ਪੰਜ ਪੀਰ ਤੇ ਪੰਜ ਪਿਆਰੇ, ਪੰਜ ਦਰਿਆ ਪੰਜਾਬੀ, ਪੰਜ ਤੱਤਾਂ ਦਾ ਪੁਤਲਾ ਬੰਦਾ, ਪੰਜ ਵਕਾਰ ਸ਼ਰਾਬੀ, ਪੰਜੇ ਪਾਂਡਵ ਪੰਜ ਪਰਮੇਸ਼ਰ, ਪੰਜ ਨਮਾਜ਼ ਖੁਦਾ ਦੀ, ਪੰਜੇ ਤਖਤ ਤੇ ਪੰਜੇ ਕੱਕੇ ਸਿੱਖ ਪੰਥ ਦੀ ਚਾਬੀ, ਪੰਜਾ ਸਾਹਿਬ ਗੁਰੂ ਦੀ ਨਗਰੀ ਜਿਹੜੀ ਪੰਜੇ ਨਾਲ ਨਵਾਜੀ। ਬਈ ਪੰਜ ਚੀਜ਼ਾਂ ਤੋਂ ਬਣੇ ਪੰਜੀਰੀ ਤੇ ਪੰਜ ਤੋਂ ਬਣੀ ਪੰਜਾਬੀ।
ਜਦੋਂ ਕਿਤੇ ਵੀ ਦੇਸ਼ ਜਾਂ ਕੌਮ ਉੱਤੇ ਤੇ ਆ ਕੇ ਹਵਾ ਆਜ਼ਾਦੀ ਦੀ ਵਗਦੀ ਐ, ਉਦੋਂ ਦੇਸ਼ ਦੇ ਸੱਚਿਆਂ ਆਗੂਆਂ ਨੂੰ ਤੇ ਹੋਸ਼ ਰਹਿੰਦੀ ਨਾ ਸੀਸ ਤੇ ਪੱਗ ਦੀ ਐ। ਘਰ ਉਜੜ ਜਾਂਦੇ ਸੈਂਕੜੇ ਮੱਖੀਆਂ ਦੇ, ਤੇ ਬੱਤੀ ਮੋਮ ਦੀ ਤਾਂ ਇੱਕ ਜਗਦੀ ਐ। ਸਰਫ ਖੂਨ ਆ ਸ਼ਹੀਦਾਂ ਦਾ ਡੁੱਲ ਜਾਂਦਾ, ਤੇ ਮਹਿੰਦੀ ਹੋਰਨਾਂ ਦੇ ਹੱਥਾਂ ਤੇ ਲੱਗਦੀ ਐ, ਤੇ ਮਹਿੰਦੀ ਹੋਰਨਾਂ ਦੇ ਹੱਥਾਂ ਤੇ ਲੱਗਦੀ।
ਵੱਡਾ ਚੱਲ ਚੱਕ।
ਜਦੋਂ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਬਈ ਜਦੋਂ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ।
ਸਾਲਾ ਮੱਖੇ ਮਗਰ ਵੀ ਵੱਜਦੇ ਆ।
ਰਚਿਆ ਕਿਤੇ ਸਵੰਬਰ ਜਾਂ ਬਿਰਧ ਮਾਤਾ, ਲਾੜੀ ਮੌਤ ਵੀ ਵਰੀ ਪੰਜਾਬੀਆਂ ਨੇ। ਜਦੋਂ ਜ਼ੁਲਮ ਦੀ ਨਦੀ ਵਿੱਚ ਕਾਂਗ ਆਈ ਤੇ ਛਾਲਾਂ ਮਾਰ ਕੇ ਤਰੀ ਪੰਜਾਬੀਆਂ ਨੇ। ਜਦੋਂ ਕਿਸੇ ਪਾਸਿਓਂ ਵੀ ਆਈ ਗੋਲੀ, ਆ ਪਹਿਲਾਂ ਛਾਤੀ ਤੇ ਜਰੀ
ਉਹ ਹਿੱਕੇ ਵਿੱਚ ਵਿੱਚ ਜੀ।
ਪੰਜਾਬੀਆਂ ਨੇ,
ਪੰਜਾਬੀਆਂ, ਪਹਿਲਾਂ ਛਾਤੀ ਤੇ ਜਰੀ ਪੰਜਾਬੀਆਂ
ਤੇ
ਪੰਜਾਬੀਆਂ ਨੇ।
ਨੇ।
ਨੌਵੇਂ ਗੁਰਾਂ ਦਾ ਕੱਟਿਆ ਸੀਸ ਦਿੱਲੀ।
ਵਾਹ ਜੀ ਵਾਹ।
ਨੌਵੇਂ ਗੁਰਾਂ ਦਾ ਕੱਟਿਆ ਸੀਸ ਦਿੱਲੀ, ਤੇ ਲੱਗੇ ਪਹਿਰਿਆਂ ਚੋਂ ਲੈ ਗਏ ਤਾਂ ਅਸੀਂ ਲੈ ਗਏ। ਜਦੋਂ ਹਾਥੀ ਦੇ ਨਾਲ ਟਕਰਾਇਆ ਸਾਨੂੰ, ਤੇ ਟੁੱਟ ਕੇ ਹਾਥੀ ਨੂੰ ਪੈ ਗਏ ਤਾਂ
ਅਸੀਂ
ਅਸੀਂ ਪੈ ਗਏ।
ਜਦੋਂ ਹਾਥੀ ਦੇ ਨਾਲ ਟਕਰਾਇਆ ਸਾਨੂੰ, ਟੁੱਟ ਕੇ ਹਾਥੀ ਨੂੰ ਪੈ ਗਏ ਤਾਂ ਅਸੀਂ ਪੈ ਗਏ। ਭਾਈ ਡੱਲੇ ਦੀ ਪਰਖੀ ਜਦੋਂ ਰਫਲ ਗੁਰਾਂ ਨੇ, ਮੂਹਰੇ ਖੜੇ ਜੇ ਰਹਿ ਗਏ ਤਾਂ ਅਸੀਂ ਕਿਹਾ ਪਾਤਸ਼ਾਹ ਨਿਕਲ ਜਾਓ ਗੜ੍ਹੀ ਵਿੱਚੋਂ, ਕਿਹਾ ਪਾਤਸ਼ਾਹ ਨਿਕਲ ਜਾਓ ਗੜ੍ਹੀ ਵਿੱਚੋਂ, ਐਨੀ ਗੱਲ ਜੇ ਕਹਿ ਗਏ ਤਾਂ
ਅਸੀਂ ਰਹਿ ਗਏ। ਅਸੀਂ ਕਹਿ ਗਏ।
ਐਨੀ ਗੱਲ ਜੇ ਕਹਿ ਗਏ ਤਾਂ
ਅਸੀਂ ਕਹਿ ਗਏ।
ਚਰਬੀ ਟਲੇ ਜਦ ਆਸ਼ਿਕਾਂ ਸਾਧਕਾਂ ਦੀ, ਤੇ ਜਲਬੇਦਾਰ ਹੈ ਰੋਸ਼ਨੀ ਤਾਂ ਬਣਦੀ। ਜਿਉਂ ਜਿਉਂ ਛਾਂਗੀਏ ਆ ਰੁੱਖ ਕੁਰਬਾਨੀਆਂ ਦੇ,
ਤਿਉਂ ਤਿਉਂ ਉਹਨਾਂ ਦੀ
ਸੰਘਣੀ ਛਾਂ ਬਣਦੀ। ਸਿਰ ਗੁਰੂ ਨੂੰ ਦਈਏ ਜੇ ਖਿੜੇ ਮੱਥੇ,
ਤਾਂ
ਫਿਰ ਵਿੱਚ ਸ਼ਹੀਦਾਂ ਦੇ ਥਾਂ ਬਣਦੀ। ਉਸ ਮਾਂ ਵਰਗੀ ਆ ਕਿਹੜੀ ਮਾਂ ਸਫਰੀ, ਮਾਂ ਸ਼ਹੀਦ ਦੀ ਮਾਂ ਬਣਦੀ, ਤੇ ਜਿਹੜੀ ਮਾਂ ਸ਼ਹੀਦ ਦੀ ਮਾਂ ਬਣਦੀ।
ਉਹ ਜਿਹੜੀ
ਲੋਕੀ ਆਖਦੇ ਹੁੰਦੀ ਆ ਖੰਡ ਮਿੱਠੀ, ਲੋਕੀ ਆਖਦੇ ਹੁੰਦੀ ਆ ਖੰਡ ਮਿੱਠੀ, ਫਿੱਕੇ ਜਾਪਦੇ ਸਾਰੇ ਇਹਦੇ ਤੁਲ ਮਿੱਠੇ।
ਵਾਹ ਜੀ ਵਾਹ।
ਹੋ ਲਾਜਵਾਬ ਕੀ ਆਖਦੇ ਮਿਸ਼ਰੀ ਨੂੰ, ਵੇਖੇ ਚੱਖ ਕੇ ਜਿਨ੍ਹਾਂ ਨੇ ਕੁੱਲ ਮਿੱਠੇ। ਕਈ ਆਖਦੇ ਚੱਟ ਕੇ ਸ਼ਹਿਦ ਵੇਖੋ, ਕਈ ਆਖਦੇ ਚੱਟ ਕੇ ਸ਼ਹਿਦ ਵੇਖੋ, ਤੇ ਬੀਬਾ ਜਾਓਗੇ ਸਾਰੇ ਹੀ ਭੁੱਲ ਮਿੱਠੇ। ਪਰ ਜਿਹਨੇ ਪਰਖ ਕੀਤੀ ਉਹਨੂੰ ਪਤਾ ਯਾਰੋ,
ਵਾਹ ਜੀ ਵਾਹ।
ਬਈ ਕੁੱਲ ਮਿੱਠਿਆਂ ਚੋਂ ਮਸ਼ੂਕ ਦੇ ਬੁੱਲ ਮਿੱਠੇ।
ਛੇਦ ਵੇਖ ਕੇ ਆ ਪੂਰਾ ਸਵਾਲ ਕਰੀਏ, ਤੇ ਖਾਲੀ ਕਿਸੇ ਫਕੀਰ ਨੂੰ ਮੋੜੀਏ ਨਾ। ਆਪ ਪੱਥਰ ਜਹਾਨ ਦੇ ਝੱਲ ਲਈਏ, ਸ਼ੀਸ਼ਾ ਦਿਲ ਪਰ ਕਿਸੇ ਦਾ ਤੋੜੀਏ ਨਾ। ਐਵੇਂ ਕੇ ਮਨ ਦੀ ਮੌਜ ਅੰਦਰ, ਤੇ ਬੇੜੀ ਕਿਸੇ ਅਨਤਾਰੂ ਦੀ ਰੋੜੀਏ ਨਾ।
ਰੋੜੀਏ ਨਾ,
ਹੱਥੀਂ ਆਪਣੇ ਸਭ ਕੁਝ ਵਾਰ ਦਈਏ, ਤੇ ਜਿਹਦੀ ਬਾਂਹ ਫੜੀਏ ਕਦੇ ਛੋੜੀਏ ਨਾ।
ਛੋੜੀਏ ਨਾ, ਬਾਂਹ ਫੜੀਏ
ਤੇ ਜਿਹਦੀ ਬਾਂਹ ਫੜੀਏ ਕਦੇ ਛੋੜੀਏ
ਛੋੜੀਏ ਨਾ।
ਨਾ।